ਬਹੁਤ ਹੀ ਸਤਿਕਾਰਯੋਗ ਹਾਜ਼ਰੀਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਵੀਰ ਪਰਮਿੰਦਰ ਸਿੰਘ ਜੀ ਤੇ ਵੀਰ ਪ੍ਰਭਜੋਤ ਸਿੰਘ ਜੀ ਨਵਾਂ ਸ਼ਹਿਰ, ਕਿਉਂਕਿ ਇਹਨਾਂ ਨੇ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਕਿ ਪੰਥਕ ਸਫਾਂ ਦੇ ਵਿੱਚ ਕੰਮ ਵੀ ਕੀਤਾ ਤੇ ਸੰਘਰਸ਼ ਦੇ ਨਾਲ ਸੰਬੰਧਿਤ ਰਹੀਆਂ ਜਿਹੜੀਆਂ ਸ਼ਖਸੀਅਤਾਂ ਨੇ, ਉਹਨਾਂ ਦੇ ਨਾਲ ਵਿਚਰਨ ਦਾ ਵੀ ਇਹਨਾਂ ਨੂੰ ਮੌਕਾ ਮਿਲਿਆ ਇਹਦੇ ਕਰਕੇ, ਤੇ ਕਾਫੀ ਕੁਝ ਜਿਹੜਾ ਕਿ ਇਹਨਾਂ ਨੇ ਦੁਨੀਆ ਪੱਧਰ ਦੀਆਂ ਜਿਹੜੀਆਂ ਲਹਿਰਾਂ ਉਹਨਾਂ ਦੇ ਉੱਤੇ ਵੀ ਕਾਫੀ ਸਟੱਡੀ ਕੀਤੀ ਹੈ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਕਿ ਇਹਨਾਂ ਨੇ ਇਹ ਪੇਸ਼ਕਸ਼ ਵੀ ਕੀਤੀ ਹੈ ਕਿ ਦੂਜੀ ਧਿਰ ਜਿਹੜੀ ਉਹਨਾਂ ਨੂੰ ਆਪਣਾ ਪੱਖ ਪੇਸ਼ ਕਰਨਾ ਚਾਹੀਦਾ। ਤੇ ਅਸੀਂ ਇਸ ਗੱਲ ਦੇ ਹਾਮੀ ਹਾਂ, ਕਿਉਂਕਿ ਗੱਲ ਇਹ ਹੈ ਕਿ ਜਦੋਂ ਅਸੀਂ ਇਹ ਕਿਤਾਬ ਜਿਹੜੀ ਆ ਕਿ ਲਿਖਣੀ ਸ਼ੁਰੂ ਕੀਤੀ ਭਾਈ ਹਰਮਿੰਦਰ ਸਿੰਘ ਜੀ ਸੰਧੂ ਦੇ ਉੱਤੇ, ਉਦੋਂ ਕਈ ਸ਼ਖਸੀਅਤਾਂ, ਕਈ ਜਥੇਬੰਦੀਆਂ ਵੱਲੋਂ ਜਿਹੜੇ ਆ ਕਿ ਮੈਸੇਜ ਆਉਣੇ ਸ਼ੁਰੂ ਹੋ ਗਏ ਕਿ ਇਹ ਇੱਕ ਵਾਦ ਵਿਵਾਦ ਦਾ ਵਿਸ਼ਾ, ਤੁਸੀਂ ਇਹਦੇ ਵਿੱਚ ਨਾ ਪਾਓ। ਗੱਲ ਇਹ ਹੈ ਕਿ ਇਤਿਹਾਸ ਦੇ ਵਿੱਚ ਸਾਡੀਆਂ ਬਹੁਤ ਸਾਰੀਆਂ ਸਨਮਾਨਯੋਗ ਸ਼ਖਸੀਅਤਾਂ ਨੇ ਜਿਨ੍ਹਾਂ ਨੂੰ ਵਾਦ ਵਿਵਾਦ ਦੇ ਵਿੱਚ ਉਲਝਾ ਦਿੱਤਾ ਗਿਆ। ਅਸੀਂ ਜਿਹੜਾ ਇਹ ਨਹੀਂ ਕਰ ਸਕਦੇ ਕਿ ਉਹ ਹੁਣ ਇੱਕ ਸ਼ਖਸੀਅਤ ਜਿਹੜੀ ਹੈ ਕੋਈ ਉਹ ਵਾਦ ਵਿਵਾਦ ਦੇ ਵਿੱਚ ਆ ਗਈ, ਇਸ ਬਾਰੇ ਉਹਦੇ ਤੇ ਗੱਲ ਨਾ ਕੀਤੀ ਜਾਵੇ, ਕਿਉਂਕਿ ਸਿੱਖ ਇਤਿਹਾਸ ਜਿਹੜਾ ਇਹ ਸਾਡੀ ਕੌਮ ਨੇ ਸ਼ਮਸ਼ੀਰ ਦੇ ਨਾਲ ਹੀ ਲਿਖਿਆ। ਆਮ ਤੌਰ ਤੇ ਕਿਹਾ ਜਾਂਦਾ ਕਿ ਸਿੱਖਾਂ ਨੇ ਇਤਿਹਾਸ ਆਪਣਾ ਸਿਰਜਿਆ ਪਰ ਲਿਖਿਆ ਨਹੀਂ, ਲਿਖਿਆ ਜਿਹੜਾ ਉਹ ਬੇਗਾਨਿਆਂ ਨੇ ਆ। ਅਸੀਂ ਆਪਣਾ ਪੁਰਾਣਾ ਜਿੰਨਾ ਵੀ 18ਵੀਂ ਸਦੀ ਦਾ ਇਤਿਹਾਸ ਵੇਖੀਏ, ਉਹ ਜ਼ਿਆਦਾਤਰ ਗੈਰ ਸਿੱਖਾਂ ਵੱਲੋਂ ਲਿਖਿਆ ਗਿਆ, ਸਿੱਖਾਂ ਨੇ ਇਤਿਹਾਸ ਆਪਣਾ ਨਹੀਂ ਲਿਖਿਆ। ਇਹ ਤੇ ਜਿਸ ਵੇਲੇ ਅੰਗਰੇਜ਼ ਜਦੋਂ ਉਹਨਾਂ ਨੇ ਸਿੱਖ ਰਾਜ ਨੂੰ ਆਪਣੇ ਰਾਜ ਦੇ ਵਿੱਚ ਮਿਲਾਉਣ ਲਈ ਸਿੱਖ ਕੌਮ ਦੇ ਉੱਤੇ, ਸਿੱਖਾਂ ਦੇ ਸੁਭਾਅ ਬਾਰੇ, ਸਿੱਖਾਂ ਦੀ ਸਪਿਰਿਟ ਦੇ ਬਾਰੇ ਇਹਨਾਂ ਦੇ ਉੱਤੇ ਸਟੱਡੀ ਕਰਨ ਦੀ ਕੋਸ਼ਿਸ਼ ਕੀਤੀ, ਤੇ ਉਦੋਂ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਸਿੱਖਾਂ ਦੀ ਜਿਹੜੀ ਆ ਹਿਸਟਰੀ ਉਹ ਲਿਖੀ ਜਾਵੇ। ਤੇ ਉਹ ਜਦੋਂ ਇਹਨਾਂ ਨੇ ਲਿਖਵਾਉਣੀ ਸ਼ੁਰੂ ਕੀਤੀ ਤੇ ਉਸ ਸਮੇਂ ਭਾਈ ਰਤਨ ਸਿੰਘ ਭੰਗੂ, ਜਿਹੜੇ ਕਿ ਸਿੱਖ ਇਤਿਹਾਸ ਦੇ ਨਾਇਕ ਭਾਈ ਮਹਿਤਾਬ ਸਿੰਘ ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢਿਆ ਸੀ, ਉਹਨਾਂ ਦੀ ਅੰਸ਼ ਦੇ ਵਿੱਚੋਂ ਉਹਨਾਂ ਨੇ ਜਾ ਕੇ ਜਿਹੜਾ ਕਿ ਉਹ ਇਤਿਹਾਸ ਜਿਹੜਾ ਲਿਖਾ ਰਿਹਾ ਸੀਗਾ ਮਿਸਟਰ ਕਰੀ, ਉਹਨਾਂ ਨੂੰ ਕਿਹਾ ਕਿ ਜੇ ਤੁਸੀਂ ਸਿੱਖ ਇਤਿਹਾਸ ਲਿਖਣਾ ਤੇ ਉਹ ਮੈਂ ਇਹਦੇ ਵਿੱਚ ਕਰ ਸਕਦਾ, ਜਿਨ੍ਹਾਂ ਨੂੰ ਪਤਾ ਹੀ ਨਹੀਂ ਆ ਸਾਡੇ ਇਤਿਹਾਸ ਦਾ ਉਹ ਕੀ ਦੱਸਣਗੇ। ਉਸ ਵੇਲੇ ਜਿਹੜਾ ਕਿ ਉਹਨਾਂ ਨੇ ਪੰਥ ਪ੍ਰਕਾਸ਼ ਜਿਹੜਾ ਉਹ ਗ੍ਰੰਥ ਲਿਖਿਆ, ਜਿਹਦੇ ਬਾਰੇ ਡਾਕਟਰ ਗੰਡਾ ਸਿੰਘ ਵਰਗੇ ਇਤਿਹਾਸਕਾਰ ਨੇ ਲਿਖਿਆ ਕਿ ਮੈਂ ਉਹ ਹੱਥ ਚੁੰਮ ਲਵਾਂ ਜਿਨ੍ਹਾਂ ਦੇ ਨਾਲ ਪੰਥ ਪ੍ਰਕਾਸ਼ ਲਿਖਿਆ ਗਿਆ। ਉਹਨਾਂ ਨੇ ਇੱਥੋਂ ਤੱਕ ਲਿਖਿਆ ਕਿ ਜੇ ਪੰਥ ਪ੍ਰਕਾਸ਼ ਨਾ ਹੁੰਦਾ ਤੇ ਫਿਰ ਸਿੱਖਾਂ ਦਾ ਇਤਿਹਾਸ ਹੀ ਨਹੀਂ ਸੀ ਹੋਣਾ ਸਾਡੇ ਕੋਲੇ। ਉਹਦੇ ਵਿੱਚ ਕਈ ਚੀਜ਼ਾਂ, ਕਿਉਂਕਿ ਜਿਹੜੀਆਂ ਚੀਜ਼ਾਂ ਸੀਨਾ ਬਸੀਨਾ ਚੱਲਦੀਆਂ ਆਉਂਦੀਆਂ, ਕਈ ਚੀਜ਼ਾਂ ਜਿਹੜੀਆਂ ਨੇ, ਕਿਉਂਕਿ ਪ੍ਰੋਫੈਸਰ ਹਰਿੰਦਰ ਸਿੰਘ ਮਹਿਬੂਬ ਹੋਰਾਂ ਨੇ ਇੱਕ ਵਾਰ ਲਿਖਿਆ ਸੀ ਕਿ ਕਿਸੇ ਨੇ ਤਰਕ ਕੀਤਾ ਕਿ ਜਿਹੜਾ ਇਹ ਜ਼ਿਕਰ ਮਿਲਦਾ ਕਿ ਸਾਈਂ ਮੀਆਂ ਮੀਰ ਤੋਂ ਦਰਬਾਰ ਸਾਹਿਬ ਦੀ ਨੀਂਹ ਜਿਹੜੀ ਆ ਗੁਰੂ ਸਾਹਿਬ ਨੇ ਰਖਵਾਈ, ਤੇ ਇਹ ਕਿਸੇ ਵੀ ਇਤਿਹਾਸਕ ਸਰੋਤ ਦੇ ਵਿੱਚ ਵੀ ਇਹਦਾ ਜ਼ਿਕਰ ਕਿਉਂ ਨਹੀਂ ਮਿਲਦਾ? ਇਸ ਕਰਕੇ ਹੋ ਸਕਦਾ ਵੀ ਇਹ ਐਵੇਂ ਹੀ ਮਿੱਥ ਆਪਣਾ ਪ੍ਰਚਲਿਤ ਕਰ ਦਿੱਤੀ ਗਈ ਹੋਵੇ। ਤੇ ਪ੍ਰੋਫੈਸਰ ਹਰਿੰਦਰ ਸਿੰਘ ਮਹਿਬੂਬ ਹੋਰਾਂ ਨੇ ਦਾ ਜਿਹੜਾ ਜਵਾਬ ਦਿੱਤਾ, ਉਹ ਕਹਿੰਦੇ ਆ ਕਿ ਜਿਹੜਾ ਇੱਕ ਇਤਿਹਾਸ ਹੁੰਦਾ ਜਿਹੜਾ ਸੀਨਾ ਬਸੀਨਾ ਚੱਲਦਾ ਆਉਂਦਾ, ਜਿਵੇਂ ਭਾਈ ਰਤਨ ਸਿੰਘ ਭੰਗੂ ਹੋਰਾਂ ਨੇ ਜਿਹੜਾ ਕਿ ਆਪਣੇ ਪਿਤਾ ਰਾਏ ਸਿੰਘ ਤੋਂ ਜੋ ਕੁਝ ਸੁਣਿਆ, ਆਪਣੇ ਦੌਰ ਦੀਆਂ ਗੱਲਾਂ ਜਿਹੜਾ ਉਹਨਾਂ ਨੇ ਭਾਈ ਮਹਿਤਾਬ ਸਿੰਘ ਹੋਰਾਂ ਬਾਰੇ ਸੁਣਿਆ, ਉਸ ਸਮੇਂ ਦੇ ਸਿੰਘ ਕਿਵੇਂ ਵਿਚਰਦੇ ਸੀ, ਕੀ ਉਹਨਾਂ ਦੀ ਰਣਨੀਤੀ ਸੀ, ਕਿੱਥੇ ਰਹਿੰਦੇ ਸੀਗੇ ਤੇ ਘਰਾਂ ਦੇ ਵਿੱਚ ਕਿਵੇਂ ਰਹਿੰਦੇ ਸੀ, ਜੰਗਲਾਂ ਦੇ ਵਿੱਚ ਜਿਹੜਾ ਕਿ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਸੀ, ਇਹ ਸਾਰਾ ਕੁਝ ਉਹ ਸੀਨਾ ਬਸੀਨਾ ਜਿਹੜੀ ਚੱਲੀ ਆਉਂਦੀ ਸੀਗੀ ਇੱਕ ਦੂਜੇ ਨੂੰ ਦੱਸਣ ਦੀ ਰਵਾਇਤ, ਉਹ ਉਹਦੇ ਤੋਂ ਉਹਨਾਂ ਨੂੰ ਪਤਾ ਲੱਗਾ ਸੀ ਤੇ ਉਹਨਾਂ ਨੇ ਉਹ ਸਾਰਾ ਕੁਝ ਜਿਹੜਾ ਉਹ ਪੰਥ ਪ੍ਰਕਾਸ਼ ਦੇ ਵਿੱਚ ਲਿਖਿਆ। ਉਹਨਾਂ ਨੇ ਕਿਹਾ ਕਿ ਕਈ ਵਾਰੀ ਜਿਹੜੇ ਅਣਲਿਖੇ ਤੱਥ ਹੁੰਦੇ ਆ, ਉਹ ਲਿਖੇ ਹੋਏ ਤੱਥਾਂ ਨਾਲੋਂ ਜ਼ਿਆਦਾ ਵਜ਼ਨਦਾਰ ਹੁੰਦੇ ਆ। ਤੇ ਅਸੀਂ ਜਦੋਂ ਇਤਿਹਾਸ ਸਾਡੇ ਸਿੱਖ ਲਿਖਾਰੀਆਂ ਨੇ ਜਿਹੜਾ ਉਹ ਲਿਖਣਾ ਸ਼ੁਰੂ ਕੀਤਾ ਤੇ ਕਈ ਚੀਜ਼ਾਂ ਜਿਹੜੀਆਂ ਕਿ ਉਸ ਤੋਂ ਪਹਿਲਾਂ ਹੀ ਇੰਨਾ ਜ਼ਿਆਦਾ ਰੋਲ ਘਚੋਲਾ ਪਾ ਦਿੱਤਾ ਗਿਆ। ਮੈਂ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਦੇ ਖੋਜ ਵਿਭਾਗ ਦੇ ਵਿੱਚ ਵੀ ਕੰਮ ਕੀਤਾ ਕਾਫੀ ਸਮਾਂ। ਉਹਦੇ ਵਿੱਚ ਜਿਹੜਾ ਨਾ ਕਈ ਉਲਝਣਾਂ ਆਉਂਦੀਆਂ ਸੀਗੀਆਂ ਸਾਨੂੰ ਇਤਿਹਾਸ ਲਿਖਣ ਲੱਗੇ ਕਿ ਕਈ ਐਡੀਆਂ ਮਹਾਨ ਸ਼ਖਸੀਅਤਾਂ ਜਿਹੜੀਆਂ ਸਾਡੀ ਕੌਮ ਦੇ ਵਿੱਚ ਹੋਈਆਂ ਵੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਬਾਰੇ, ਇੱਥੋਂ ਤੱਕ ਕਿ ਮਾਤਾ ਪਿਤਾ ਦੇ ਨਾਮ ਜਿਹੜੇ ਨੇ ਵੱਖ-ਵੱਖ ਸਰੋਤਾਂ ਦੇ ਵਿੱਚ ਉਹ ਵੱਖ-ਵੱਖ ਮਿਲਦੇ ਆ। ਤੇ ਉਹ ਸਾਰਾ ਕੁਝ ਜਦੋਂ ਦੇਖਿਆ ਜਾਂਦਾ ਸੀ ਤੇ ਉਦੋਂ ਮਨ ਦੇ ਵਿੱਚ ਇਹ ਜਿਹੜਾ ਇੱਕ ਵਿਚਾਰ ਆਉਂਦਾ ਸੀ ਕਿ ਘੱਟੋ ਘੱਟ ਜਿਹੜਾ ਇਤਿਹਾਸ ਸਾਡੇ ਵੇਖਦਿਆਂ ਵੇਖਦਿਆਂ ਸਾਡੀ ਕੌਮ ਦੇ ਜੁਝਾਰੂਆਂ ਨੇ ਸਿਰਜਿਆ, ਅਸੀਂ ਉਹਨਾਂ ਦੇ ਅੰਕੜੇ ਜਿਹੜੇ ਆ, ਤੱਥ ਜਿਹੜੇ ਆ, ਘੱਟੋ ਘੱਟ ਉਹ ਇਕੱਠੇ ਕਰੀਏ ਤੇ ਉਹ ਲਿਖੀਏ। ਜਿਹੜੀ ਗੱਲ ਹੈ ਨਾ ਵਾਦ ਵਿਵਾਦ ਵਾਲੀ, ਸਾਡੇ ਅਸਲ ਵਿੱਚ ਜਦੋਂ ਤੋਂ ਸਾਡਾ ਵਾਹ ਮੁਗਲਾਂ ਤੋਂ ਬਾਅਦ, ਕਿਉਂਕਿ ਮੁਗਲ ਹਕੂਮਤ ਨਾਲ ਜਦੋਂ ਤੱਕ ਸਾਡਾ ਵਾਹ ਰਿਹਾ, ਉਹ ਸਿੱਧੇ ਲੜਦੇ ਮਰਦੇ ਸੀਗੇ, ਉਹਨਾਂ ਨੇ ਕਪਟ ਨਹੀਂ ਵਰਤਿਆ ਜ਼ਿਆਦਾ ਸਾਡੀ ਕੌਮ ਦੇ ਨਾਲ। ਪਰ ਮੁਗਲਾਂ ਤੋਂ ਬਾਅਦ ਜਿਹੜੀਆਂ ਸਲਤਨਤਾਂ, ਜਿਹੜੇ ਸਾਮਰਾਜ, ਜਿਹੜੀਆਂ ਹਕੂਮਤਾਂ ਨਾਲ ਸਾਡਾ ਵਾਹ ਪਿਆ, ਉਹ ਜਿੰਨੀਆਂ ਜ਼ਾਲਮ ਸੀ ਉਨੀਆਂ ਕਪਟੀ ਵੀ ਸੀ। ਉਹਨਾਂ ਨੇ ਸਾਡੀ ਕੌਮ ਨੂੰ ਮਾਰਿਆ ਵੀ ਤੇ ਬਦਨਾਮ ਵੀ ਕਰਨ ਦੀ ਕੋਸ਼ਿਸ਼ ਕੀਤੀ। ਜਿਹੜੀ ਸ਼ਖਸੀਅਤ ਜਿਹੜੀ ਉਹਨਾਂ ਨੂੰ ਜਿਹਦੇ ਤੋਂ ਭੈ ਆਉਂਦਾ ਸੀ, ਉਹਨੂੰ ਨਿਸ਼ਾਨੇ ਤੇ ਉਹ ਲੈਂਦੇ ਤਾਂ ਸੀ, ਪਰ ਨਾਲ ਦੀ ਨਾਲ ਉਹ ਕੋਸ਼ਿਸ਼ ਕਰਦੇ ਸੀ ਵੀ ਉਸ ਨੂੰ ਉਹਦੀ ਕੌਮ ਦੇ ਅੰਦਰ ਹੀ ਬਦਨਾਮ ਕਰ ਦਿਓ। ਇਹ ਜੇ ਅਸੀਂ ਲਿਸਟ ਵੇਖੀਏ ਤੇ ਸਭ ਤੋਂ ਪਹਿਲਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦੀ ਰਾਣੀ ਜਿਹੜੀ ਛੋਟੀ ਰਾਣੀ ਮਹਾਰਾਣੀ ਜਿੰਦਾਂ, ਉਹ ਸਭ ਤੋਂ ਪਹਿਲਾਂ ਇਹਦਾ ਸ਼ਿਕਾਰ ਬਣੀ। ਕਿਉਂਕਿ ਜਦੋਂ ਅੰਗਰੇਜ਼ਾਂ ਨੇ ਸਿੱਖ ਰਾਜ ਨੂੰ ਆਪਣੇ ਰਾਜ ਦੇ ਵਿੱਚ ਮਿਲਾਉਣ ਦਾ ਤਹੱਈਆ ਕੀਤਾ, ਉਸ ਸਮੇਂ ਜੇ ਇਹਦੇ ਵਿਰੁੱਧ ਮਜ਼ਬੂਤੀ ਦੇ ਨਾਲ ਕੋਈ ਸ਼ਖਸੀਅਤ ਡਟ ਕੇ ਖਲੋਤੀ ਤਾਂ ਉਹ ਮਹਾਰਾਣੀ ਜਿੰਦਾਂ ਸੀ। ਕਿਉਂਕਿ ਰਾਜ ਦਰਬਾਰ ਦੇ ਉੱਤੇ ਉਸ ਵੇਲੇ ਉਹਨਾਂ ਡੋਗਰਿਆਂ ਦਾ ਕਬਜ਼ਾ ਹੋ ਚੁੱਕਾ ਸੀ, ਜਿਨ੍ਹਾਂ ਦੀ ਅੰਗਰੇਜ਼ਾਂ ਦੇ ਨਾਲ ਗੰਢ ਤੁੱਪ ਸੀ, ਜਿਨ੍ਹਾਂ ਨੇ ਸਾਰਾ ਕੁਝ ਜਿਹੜਾ ਪਹਿਲਾਂ ਹੀ ਪਲਾਨ ਕਰ ਲਿਆ ਸੀ ਕਿ ਕਿਸ ਤਰੀਕੇ ਦੇ ਨਾਲ ਅਸੀਂ ਸਿੱਖ ਫੌਜਾਂ ਨੂੰ ਹਰਾਉਣਾ। ਤੇ ਅਸੀਂ ਇਤਿਹਾਸ ਦੇ ਵਿੱਚ ਵੇਖਦੇ ਵੀ ਹਾਂ, ਇਤਿਹਾਸ ਦੀਆਂ ਗਵਾਹੀਆਂ ਨੇ ਕਿ ਜਿਸ ਵੇਲੇ ਸਾਰੀਆਂ ਜੰਗਾਂ ਜਿਹੜੀਆਂ ਮੁੱਦਕੀ ਤੋਂ ਲੈ ਕੇ ਸਭਰਾਵਾਂ ਤੱਕ ਪਹੁੰਚਣ ਤੱਕ, ਉਹ ਸਾਰੀਆਂ ਜੰਗਾਂ ਜਿਹੜੀਆਂ ਜਦੋਂ ਸ਼ੁਰੂ ਹੁੰਦੀਆਂ ਸੀ ਤੇ ਸਿੱਖਾਂ ਦਾ ਹੱਥ ਉੱਪਰ ਹੁੰਦਾ ਸੀ, ਪਰ ਜਦੋਂ ਡੋਗਰੇ ਗੱਦਾਰੀ ਕਰ ਜਾਂਦੇ ਸੀ, ਉਹ ਸਿੱਖ ਉਹ ਜੰਗ ਹਾਰ ਜਾਂਦੇ ਸੀ। ਤੇ ਅਖੀਰ ਜਿਹੜੀ ਆ ਕਿ ਸ਼ਾਮ ਸਿੰਘ ਅਟਾਰੀ ਵਰਗੇ ਜਰਨੈਲ ਜਿਹੜੇ ਆ ਕਿ ਰਾਜ ਦਰਬਾਰ ਦੇ ਵਿੱਚ ਜਿਹੜੀ ਮੱਚੀ ਹੋਈ ਬੁਰਛਾਗਰਦੀ ਤੋਂ ਦੁਖੀ ਹੋ ਕੇ ਉਹ ਆਪਣੇ ਪਿੰਡ ਜਾ ਕੇ ਬੈਠ ਗਏ ਸੀਗੇ। ਤੇ ਉਸ ਸਮੇਂ ਤੇ ਮਹਾਰਾਣੀ ਜਿੰਦਾਂ ਨੇ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਚਿੱਠੀ ਲਿਖੀ ਕਿ ਹੁਣ ਇਹ ਰੋਸਿਆਂ ਦਾ ਟਾਈਮ ਨਹੀਂ ਆ, ਕਿ ਜੇ ਹੁਣ ਵੀ ਸ਼ਮਸ਼ੀਰ ਨਾ ਚੁੱਕੀ ਤੇ ਸਾਡਾ ਦੇਸ਼ ਜਿਹੜਾ ਉਹ ਅੰਗਰੇਜ਼ਾਂ ਦਾ ਗੁਲਾਮ ਹੋ ਜਾਣਾ। ਇੱਕ ਵੰਗਾਰ ਜਿਹੜੀ ਆ ਉਹ ਸ਼ਾਮ ਸਿੰਘ ਅਟਾਰੀ ਨੂੰ ਜੇ ਪਾਈ ਸੀਗੀ ਤੇ ਉਹ ਮਹਾਰਾਣੀ ਜਿੰਦਾਂ ਨੇ ਪਾਈ ਸੀਗੀ। ਤੇ ਉਹ ਇੰਨੇ ਭਾਵਪੂਰਤ ਸ਼ਬਦਾਂ ਦੇ ਵਿੱਚ ਜਿਹੜੀ ਉਹ ਚਿੱਠੀ ਲਿਖੀ ਸੀਗੀ ਕਿ ਉਹ ਚਿੱਠੀ ਪੜ੍ਹ ਕੇ ਜਰਨੈਲ ਸ਼ਾਮ ਸਿੰਘ ਅਟਾਰੀ ਸਿਰ ਤੇ ਖੱਫਣ ਬੰਨ੍ਹ ਕੇ ਜਿਹੜਾ ਉਹ ਤੁਰ ਪਿਆ ਸੀਗਾ। ਤੇ ਉਹਨੇ ਇਹ ਸੁਨੇਹਾ ਆਪਣਾ ਮੈਸੇਜ ਜਿਹੜਾ ਆਖਰੀ ਦਿੱਤਾ ਕਿ ਜਾਂ ਤਾਂ ਮੈਂ ਜਿੱਤਾਂਗਾ ਤੇ ਜਾਂ ਫਿਰ ਮੇਰੀ ਲਾਸ਼ ਜਿਹੜੀ ਆ ਵਾਪਸੀ ਆਊਗੀ। ਤੇ ਉਹ ਸੂਰਮਾ ਅਸੀਂ ਵੇਖਿਆ ਸਭਰਾਵਾਂ ਦੇ ਮੈਦਾਨ ਦੇ ਵਿੱਚ ਸ਼ਹੀਦ ਹੋਇਆ। ਤੇ ਉਸ ਤੋਂ ਬਾਅਦ ਵੀ ਜਿਹੜਾ ਕਿ ਅੰਗਰੇਜ਼ਾਂ ਨੇ ਜਿਹੜੀ ਆ ਕਪਟੀ ਜਿਹੜੀ ਆਪਣੀ ਨੀਤੀ ਜਿਹੜੀ ਅਪਣਾਈ ਆ ਕਿ ਮਹਾਰਾਣੀ ਜਿੰਦਾਂ ਨੇ ਅਖੀਰ ਤੱਕ ਜਿਹੜੀ ਆ ਕਿ ਕੋਸ਼ਿਸ਼ ਕੀਤੀ ਕਿ ਅਸੀਂ ਇਹ ਜਿਹੜਾ ਸਿੱਖ ਰਾਜ ਆ ਇਹਨੂੰ ਖਤਮ ਨਹੀਂ ਹੋਣ ਦੇਣਾ। ਤੇ ਸਭ ਤੋਂ ਵੱਧ ਭੈ ਜੇ ਅੰਗਰੇਜ਼ਾਂ ਨੂੰ ਆਉਂਦਾ ਸੀਗਾ ਤੇ ਉਹ ਮਹਾਰਾਣੀ ਜਿੰਦਾਂ ਤੋਂ ਆਉਂਦਾ ਸੀ। ਤੇ ਇਸ ਕਰਕੇ ਸਭ ਤੋਂ ਪਹਿਲਾਂ ਉਹਨਾਂ ਨੇ ਜਿਹੜਾ ਕਪਟੀ ਤੇ ਕਮੀਨਾ ਹੱਥਕੰਡਾ ਜਿਹੜਾ ਵਰਤਿਆ, ਉਹ ਮਹਾਰਾਣੀ ਜਿੰਦਾਂ ਨੂੰ ਸਿੱਖਾਂ ਦੇ ਵਿੱਚ ਬਦਨਾਮ ਕਰਨ ਦਾ ਵਰਤਿਆ। ਇਹ ਜਿਹੜੀਆਂ ਅਫਵਾਹਾਂ ਫੈਲਾਈਆਂ ਗਈਆਂ ਕਿ ਮਹਾਰਾਣੀ ਜਿੰਦਾਂ ਨੇ ਜਿਹੜਾ ਬਰੂਦ ਭੇਜਿਆ ਸਿੱਖ ਫੌਜਾਂ ਨੂੰ, ਉਹ ਗੋਲਿਆਂ ਦੇ ਵਿੱਚ ਬਰੂਦ ਦੀ ਥਾਂ ਤੇ ਸਰ੍ਹੋਂ ਭਰ ਕੇ ਭੇਜ ਦਿੱਤੀ, ਤੇ ਜਿਹਦੇ ਕਰਕੇ ਸਿੱਖ ਜਿਹੜੇ ਆ ਉਹ ਜੰਗ ਹਾਰ ਗਏ। ਇਹ ਇੰਨਾ ਜ਼ਿਆਦਾ ਪ੍ਰਚਾਰ ਕਰ ਦਿੱਤਾ ਗਿਆ ਕਿ ਅਸੀਂ ਵੇਖਦੇ ਹਾਂ ਕਿ ਸ਼ਾਹ ਮੁਹੰਮਦ ਦਾ ਜਿਹੜਾ ਜੰਗਨਾਮਾ, ਉਹਦੇ ਵਿੱਚ ਵੀ ਉਹਨੇ ਉਂਗਲ ਜਿਹੜੀ ਆ ਉਠਾਈ ਹੈ ਮਹਾਰਾਣੀ ਜਿੰਦਾਂ ਦੇ ਵੱਲ, ਜਿਹਦੇ ਵਿੱਚ ਉਹਨੇ ਕਿਹਾ ਕਿ ਮਹਾਰਾਣੀ ਜਿੰਦਾਂ ਨੇ ਆਪਣੇ ਭਰਾ ਦੇ ਕਤਲ ਦਾ ਬਦਲਾ ਲੈਣ ਲਈ ਸਿੱਖ ਫੌਜ ਦਾ ਜਿਹੜਾ ਘਾਣ ਜਿਹੜਾ ਅੰਗਰੇਜ਼ਾਂ ਤੋਂ ਕਰਵਾਇਆ। ਇਹ ਜਿਹੜਾ ਨਾ, ਕਿਉਂਕਿ ਜਿਹੜੀਆਂ ਇੱਕ ਹੁੰਦੀਆਂ ਪ੍ਰਚਾਰੀਆਂ ਗਈਆਂ ਚੀਜ਼ਾਂ, ਇੱਕ ਹੁੰਦੀ ਆ ਸਾਹਮਣੇ ਦਿਸ ਰਹੀ ਪ੍ਰਤੱਖ ਹਕੀਕਤ। ਜਿਹੜੀ ਸਿੱਖ ਕੌਮ ਆ, ਇਹ ਇਸ ਗੱਲੋਂ ਮੈਂ ਕਹਿੰਦਾ ਮਾਰ ਖਾ ਜਾਂਦੀ ਹੈ ਕਿ ਜਿਹੜੀ ਇੱਕ ਸਾਹਮਣੇ ਦਿਸ ਰਹੀ ਹਕੀਕਤ ਆ ਵੀ ਉਹਦੇ ਤੇ ਯਕੀਨ ਕਰਕੇ ਜਿਹੜੀਆਂ ਪ੍ਰਚਾਰੀਆਂ ਜਾ ਰਹੀਆਂ ਚੀਜ਼ਾਂ, ਉਹਨਾਂ ਵੱਲ ਜ਼ਿਆਦਾ ਧਿਆਨ ਦਿੰਦੀ ਹੈ। ਤੇ ਜਿਹੜੀ ਪ੍ਰਤੱਖ ਹਕੀਕਤ ਸੀਗੀ, ਉਸ ਟਾਈਮ ਅੰਗਰੇਜ਼ਾਂ ਨੇ ਮਹਾਰਾਣੀ ਜਿੰਦਾਂ ਨੂੰ ਕੈਦ ਕਰ ਲਿਆ ਸੀਗਾ ਤੇ ਮਹਾਰਾਜਾ ਦਲੀਪ ਸਿੰਘ ਨੂੰ ਛੋਟੀ ਉਮਰ ਦੇ ਵਿੱਚ ਉਹਦੇ ਤੋਂ ਵਿਛੋੜ ਕੇ ਅੰਗਰੇਜ਼ਾਂ ਦੇ ਪ੍ਰਭਾਵ ਹੇਠ ਜਿਹੜਾ ਉਹ ਭੇਜ ਦਿੱਤਾ ਗਿਆ ਸੀਗਾ। ਤੇ ਮਹਾਰਾਣੀ ਜਿੰਦਾਂ ਇੱਕ ਪਾਸੇ ਤੇ ਅੰਗਰੇਜ਼ਾਂ ਦੀ ਕੈਦ ਵਿੱਚ ਆ ਤੇ ਦੂਜੇ ਪਾਸੇ ਉਹਦੇ ਖਿਲਾਫ ਇਹ ਅਫਵਾਹਾਂ ਫੈਲਾਈਆਂ ਜਾ ਰਹੀਆਂ, ਸਿੱਖਾਂ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਕਿ ਅੰਗਰੇਜ਼ਾਂ ਨੂੰ ਜੇ ਕਾਬਜ਼ ਕਰਵਾਇਆ ਹੈ ਲਾਹੌਰ ਦੇ ਉੱਤੇ ਤੇ ਉਹ ਮਹਾਰਾਣੀ ਜਿੰਦਾਂ ਨੇ ਕਰਵਾਇਆ। ਤੇ ਸਿੱਖਾਂ ਦਾ ਉਸ ਵੇਲੇ ਫਰਜ਼ ਬਣਦਾ ਸੀਗਾ ਕਿ ਸਾਹਮਣੇ ਜਿਹੜੀ ਇੱਕ ਹਕੀਕਤ ਦਿਸ ਰਹੀ ਆ ਕਿ ਮਹਾਰਾਣੀ ਜਿੰਦਾਂ ਅੰਗਰੇਜ਼ਾਂ ਦੀ ਕੈਦ ਵਿੱਚ ਆ, ਜੇਲ੍ਹ ਦੇ ਵਿੱਚ ਆ, ਤੇ ਉਸ ਤੱਥ ਨੂੰ ਮੰਨਣਾ ਜਾਂ ਜਿਹੜੀ ਇਹ ਪ੍ਰਚਾਰੀ ਜਾ ਰਹੀ ਮਿੱਥ ਆ ਕਿ ਉਹ ਅੰਗਰੇਜ਼ਾਂ ਨਾਲ ਰਲੀ ਹੋਈ ਸੀ, ਇਹਦੇ ਤੇ ਯਕੀਨ ਕਰਨਾ। ਤੇ ਅਸੀਂ ਵੇਖਦੇ ਹਾਂ ਅੱਜ ਵੀ ਬੜੀਆਂ ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚ ਮਹਾਰਾਣੀ ਜਿੰਦਾਂ ਦੇ ਨਾਲ ਇਨਸਾਫ ਨਹੀਂ ਕੀਤਾ ਗਿਆ। ਅੱਜ ਤੱਕ ਵੀ ਜਿਹੜਾ ਮਹਾਰਾਣੀ ਜਿੰਦਾਂ ਦੇ ਕਿਰਦਾਰ ਨੂੰ ਸ਼ੱਕੀ ਬਣਾ ਕੇ ਪੇਸ਼ ਕੀਤਾ ਜਾਂਦਾ। ਤੇ ਇਹ ਜਿਹੜੀ ਰਵਾਇਤ ਜਿਹੜੀ ਆ, ਇਹ ਚੱਲਦੀ ਆਈ ਹੈ। ਉਸ ਤੋਂ ਬਾਅਦ ਅਸੀਂ ਜੇ ਆਹ 20ਵੀਂ ਸਦੀ ਦਾ ਸਾਡਾ ਸੰਘਰਸ਼ ਜਿਹੜਾ ਕੌਮ ਦੀ ਆਜ਼ਾਦੀ ਲਈ ਹੋਇਆ, ਤੇ ਸਭ ਤੋਂ ਵੱਧ ਜਿਹੜਾ ਪ੍ਰਚਾਰ, ਭੰਡੀ ਪ੍ਰਚਾਰ ਜਿਹੜਾ ਨਿਸ਼ਾਨੇ ਤੇ ਜਿਸ ਸਾਡੀ ਸ਼ਖਸੀਅਤ ਨੂੰ ਲਿਆ ਗਿਆ, ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ। ਜਿਸ ਵੇਲੇ ਇਹ ਸੰਘਰਸ਼ ਉਹਨਾਂ ਨੇ ਪ੍ਰਚੰਡ ਕੀਤਾ ਤੇ ਉਸ ਸਮੇਂ ਤੋਂ ਹੀ ਜਿਹੜਾ ਕਿ ਇਹ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਸੀ ਕਿ ਇਹ ਕਾਂਗਰਸ ਦੀ ਪੈਦਾਵਾਰ ਆ, ਕਾਂਗਰਸ ਦਾ ਏਜੰਟ ਆ ਸੰਤ ਜਰਨੈਲ ਸਿੰਘ। ਤੇ ਸੰਤ ਜਰਨੈਲ ਸਿੰਘ ਹੋਰੀਂ ਸਟੇਜਾਂ ਦੇ ਉੱਤੇ ਇਹ ਸਮਝਾਉਂਦੇ ਰਹੇ ਕਿ ਮੇਰੇ ਨਾਲ ਆਹ ਕੁਝ ਹੋ ਰਿਹਾ ਤੇ ਮੈਂ ਕਾਂਗਰਸ ਦਾ ਏਜੰਟ ਆ, ਦੂਜੇ ਪਾਸੇ ਜਿਹੜੇ ਮੈਨੂੰ ਕਾਂਗਰਸ ਦਾ ਏਜੰਟ ਕਹਿਣ ਵਾਲੇ ਆ, ਉਹਨਾਂ ਦੀਆਂ ਹਕੂਮਤ ਨਾਲ ਕਿਹੜੀਆਂ ਸਾਂਝਾਂ, ਕੀ ਰਿਸ਼ਤੇਦਾਰੀਆਂ, ਇਹਦੇ ਬਾਵਜੂਦ ਉਹ ਪੰਥਕ ਨੇ। ਇਹ ਬੜੇ ਕੌੜੇ ਤੱਥ ਜਿਹੜੇ ਨੇ, ਅਸੀਂ ਵੇਖਦੇ ਹਾਂ ਕਿ ਸੰਤ ਜਰਨੈਲ ਸਿੰਘ ਹੋਰਾਂ ਦੇ ਉੱਤੇ ਇਹ ਦੂਸ਼ਣਬਾਜ਼ੀ ਜਿਹੜੀ ਹੈ ਚੱਲਦੀ ਰਹੀ ਤੇ ਸੰਤ ਜਰਨੈਲ ਸਿੰਘ ਤੇ ਸ਼ਹੀਦ ਹੋ ਗਏ, ਲੜਦੇ ਹੋਏ ਸ਼ਹੀਦ ਹੋ ਗਏ। ਤੇ ਜਿਨ੍ਹਾਂ ਨੇ ਸਹੁੰਆਂ ਖਾਧੀਆਂ ਸੀ, ਜਿਹੜੇ ਕਹਿੰਦੇ ਸੀਗੇ ਕਿ ਅਸੀਂ ਪੰਥਕ ਹਾਂ ਤੇ ਭਿੰਡਰਾਂ ਵਾਲਾ ਕਾਂਗਰਸ ਦੀ ਏਜੰਟ ਆ, ਕਾਂਗਰਸ ਦੀ ਪੈਦਾਵਾਰ ਆ, ਤੇ ਉਹਨਾਂ ਨੂੰ ਅਸੀਂ ਵੇਖਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਜਿਹੜੀਆਂ ਹਕੂਮਤ ਦੇ ਨਾਲ ਆਪਣੀਆਂ ਸਾਂਝਾਂ ਪਾ ਲਈਆਂ। ਤੇ ਇਹਦੇ ਬਾਵਜੂਦ ਅੱਜ ਤੱਕ ਕਈ ਬਹੁਤ ਕਿਤਾਬਾਂ, ਇੱਕ ਨਹੀਂ ਬੜੀਆਂ ਕਿਤਾਬਾਂ ਦੇ ਵਿੱਚ ਅਜੇ ਤੱਕ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਜਿਹੜੇ ਉਹ ਇਲਜ਼ਾਮ ਝੂਠੇ, ਜਿਨ੍ਹਾਂ ਨੂੰ ਆਪਣੇ ਲਹੂ ਦੇ ਨਾਲ ਧੋ ਦਿੱਤਾ ਉਹਨਾਂ ਨੇ, ਇਹਦੇ ਬਾਵਜੂਦ ਉਹ ਅਜੇ ਤੱਕ ਉਠਾਏ ਜਾਂਦੇ ਆ, ਕਿੰਤੂ ਪਰੰਤੂ ਕੀਤੇ ਜਾਂਦੇ ਕਿ ਉਹਨਾਂ ਨੂੰ ਕਾਂਗਰਸ ਨੇ ਲਿਆਂਦਾ। ਇਸੇ ਤਰ੍ਹਾਂ ਦੀਆਂ ਸ਼ਖਸੀਅਤਾਂ ਅਸਲ ਵਿੱਚ ਅਸੀਂ ਵੇਖਦੇ ਹਾਂ ਕਿ ਗੱਲ ਹੁਣ ਭਾਈ ਹਰਮਿੰਦਰ ਸਿੰਘ ਜੀ ਸੰਧੂ ਦੇ ਉੱਤੇ ਆਉਂਦੀ ਹੈ। ਤੇ ਜਿਸ ਵੇਲੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸੰਘਰਸ਼ ਦੀ ਅਗਵਾਈ ਕਰ ਰਹੇ ਨੇ, ਉਸ ਵੇਲੇ ਅਸੀਂ ਵੇਖਦੇ ਹਾਂ, ਤਸਵੀਰਾਂ ਵਿੱਚ ਵੀ ਵੇਖਦੇ ਹਾਂ, ਸੰਤ ਭਿੰਡਰਾਂ ਵਾਲਿਆਂ ਦੀਆਂ ਜਿਹੜੀਆਂ ਅਸੀਂ ਤਕਰੀਰਾਂ ਸੁਣੀਏ, ਉਹਨਾਂ ਦੇ ਵਿੱਚ ਜ਼ਿਕਰ ਵੀ ਸੁਣਦੇ ਹਾਂ। ਭਾਈ ਹਰਮਿੰਦਰ ਸਿੰਘ ਸੰਧੂ, ਉਹਨਾਂ ਦੀ ਬਹੁਤ ਨੇੜਤਾ ਜਿਹੜੀ ਆ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਰਹੀ ਹੈ ਤੇ ਬਹੁਤ ਜ਼ਿਆਦਾ ਯਕੀਨ ਉਹ ਉਹਨਾਂ ਦੇ ਉੱਤੇ ਕਰਦੇ ਸੀਗੇ, ਉਹਨਾਂ ਦੇ ਦੁਭਾਸ਼ੀਏ ਵਜੋਂ ਵੀ ਕੰਮ ਕਰਦੇ ਸੀ। ਤੇ ਕਈ ਚੀਜ਼ਾਂ ਜਿਹੜੀਆਂ ਭਾਈ ਹਰਮਿੰਦਰ ਸਿੰਘ ਸੰਧੂ ਦੇ ਖਿਲਾਫ ਪ੍ਰਚਾਰੀਆਂ ਗਈਆਂ। ਇੱਕ ਗੱਲ ਬੜੀ ਪ੍ਰਚਾਰੀ ਜਾਂਦੀ ਸੀਗੀ ਕਿ ਮਾਨਾਂਵਾਲਾ ਦੇ ਵਿੱਚ ਜਿਹੜਾ ਇੱਕ ਕਾਂਡ ਹੋਇਆ, ਜਦੋਂ ਇੱਕ ਮਿਸ਼ਨ ਦੇ ਲਈ ਕੁਝ ਸਿੰਘ ਜਿਹੜੇ ਆ ਉਹ ਨਿਕਲੇ ਸੀਗੇ ਤੇ ਮਾਨਾਂਵਾਲੇ ਦੇ ਕੋਲ ਜਿਹੜਾ ਨਾਕਾ ਪੁਲਿਸ ਨੇ ਲਾਇਆ ਸੀ, ਪਹਿਲਾਂ ਹੀ ਉਹਨਾਂ ਨੂੰ ਸੂਚਨਾ ਜਿਹੜੀ ਆ ਪਹੁੰਚ ਚੁੱਕੀ ਸੀਗੀ ਵੀ ਇਹਨਾਂ ਸਿੰਘਾਂ ਨੇ ਇਸ ਜੀਪ ਦੇ ਉੱਤੇ ਆਉਣਾ, ਤੇ ਉਦੋਂ ਪੁਲਿਸ ਦੇ ਵੱਲੋਂ ਘਾਤ ਲਾ ਕੇ ਹਮਲਾ ਕੀਤਾ ਗਿਆ, ਜਿਹਦੇ ਵਿੱਚ ਕਈ ਸਿੰਘ ਜ਼ਖਮੀ ਹੋਏ, ਇੱਕ ਸਿੰਘ ਦੀ ਸ਼ਹੀਦੀ ਵੀ ਹੋਈ। ਤੇ ਇਹ ਇਲਜ਼ਾਮ ਲਾ ਦਿੱਤਾ ਗਿਆ ਕਿ ਉਹ ਮੁਖਬਰੀ ਜਿਹੜੀ ਹੈ ਉਹ ਭਾਈ ਹਰਮਿੰਦਰ ਸਿੰਘ ਸੰਧੂ ਨੇ ਕੀਤੀ ਸੀ। ਤੇ ਕਿੰਨੀ ਜਿਹੜੀ ਆ ਹੈਰਾਨੀ ਦੀ ਗੱਲ ਆ ਕਿ ਉਸ ਘਟਨਾ ਤੋਂ ਬਾਅਦ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਰੀਰਕ ਤੌਰ ਦੇ ਉੱਤੇ ਜੂਨ 1984 ਤੱਕ ਸਾਡੇ ਵਿੱਚ ਰਹੇ ਨੇ। ਤੇ ਜੇ ਇਹ ਤੱਥ ਇਸ ਦੇ ਵਿੱਚ ਕੋਈ ਜਾਨ ਹੁੰਦੀ ਤੇ ਉਹ ਖੁਦ ਭਾਈ ਹਰਮਿੰਦਰ ਸਿੰਘ ਸੰਧੂ ਦੇ ਖਿਲਾਫ ਸਟੈਂਡ ਨਾ ਲੈਂਦੇ ਜਾਂ ਉਹਨਾਂ ਨੂੰ ਸਜ਼ਾ ਨਾ ਦਿੰਦੇ। ਮੈਂ ਜਿਹੜਾ ਕਿ ਕਈ ਚੀਜ਼ਾਂ ਜਿਹੜੀਆਂ ਨੇ ਮਾਨਾਂਵਾਲਾ ਕਾਂਡ ਦੇ ਵਿੱਚ ਜਿਹੜੇ ਸਿੰਘ ਜ਼ਖਮੀ ਹੋਏ, ਜਿਹੜੇ ਸ਼ਾਮਲ ਰਹੇ, ਬਾਈ ਜੋਗਿੰਦਰ ਸਿੰਘ ਸੀਗੇ ਰੋਡਿਆਂ ਤੋਂ, ਮੈਂ ਉਹਨਾਂ ਨਾਲ ਵੀ ਮਿਲਿਆ, ਉਹਨਾਂ ਨਾਲ ਮੈਂ ਇਸ ਵਿਸ਼ੇ ਦੇ ਉੱਤੇ ਵੀ ਗੱਲ ਕੀਤੀ ਤੇ ਉਹਨਾਂ ਨੇ ਗੱਲ ਦੱਸੀ ਕਿ ਇਹ ਬਿਲਕੁਲ ਜਿਹੜੀ ਹੈ ਸਰਦਾਰ ਹਰਮਿੰਦਰ ਸਿੰਘ ਸੰਧੂ ਦੇ ਉੱਤੇ ਜਿਹੜਾ ਇਹ ਇਲਜ਼ਾਮ ਲਾਇਆ ਜਾਂਦਾ ਵੀ ਇਹਦੇ ਵਿੱਚ ਕੋਈ ਸੱਚਾਈ ਨਹੀਂ। ਉਹਨਾਂ ਨੇ ਕਿਹਾ ਕਿ ਉਹ ਇੱਕ ਗਨਮੈਨ ਜਿਹੜਾ ਇੱਕ ਨਿਹੰਗ ਸਿੰਘ ਜਥੇ ਦਾ ਮੁਖੀ ਸੀਗਾ, ਉਹਦਾ ਗਨਮੈਨ ਸੀਗਾ, ਉਹਦੇ ਉੱਤੇ ਤਕਰੀਬਨ ਸਾਰੇ ਸਹਿਮਤ ਨੇ ਕਿ ਉਹ ਜਿਹੜੀ ਮੁਖਬਰੀ ਹੋਈ ਉਹਦੇ ਵੱਲੋਂ ਹੋਈ ਸੀਗੀ। ਤੇ ਇਹ ਤੱਥ ਜਿਹੜੇ ਆ ਇਹ ਪ੍ਰਚਾਰੇ ਗਏ ਕਿਉਂਕਿ ਜਿਸ ਵੇਲੇ ਅਜੇ ਦਰਬਾਰ ਸਾਹਿਬ ਦੀ ਘੇਰਾਬੰਦੀ ਕੀਤੀ ਜਾ ਰਹੀ ਸੀਗੀ ਤੇ ਉਸ ਸਮੇਂ ਭਾਈ ਹਰਮਿੰਦਰ ਸਿੰਘ ਸੰਧੂ ਨੇ ਸਿੱਖ ਸਟੂਡੈਂਟਸ ਫੈਡਰੇਸ਼ਨ ਦੇ ਨੌਜਵਾਨਾਂ ਦੇ ਨਾਲ ਜਿਹੜੀ ਕਿ ਇੱਕ ਬਹੁਤ ਵੱਡੀ ਇੱਕ ਪਲੈਨਿੰਗ ਤਿਆਰ ਕੀਤੀ ਸੀਗੀ ਕਿ ਆਭਾਸ ਜਿਹੜਾ ਹੋ ਗਿਆ ਸੀਗਾ ਕਿ ਜਿਹੜੀ ਘੇਰਾਬੰਦੀ ਕੀਤੀ ਜਾ ਰਹੀ ਹੈ ਵੀ ਸਰਕਾਰ ਦੇ ਇਰਾਦੇ ਹੁਣ ਕੀ ਨੇ, ਤੇ ਇਹਦੇ ਲਈ ਇੱਕ ਹਾਈਜੈਕਿੰਗ ਕਰਨ ਲਈ ਫੈਡਰੇਸ਼ਨ ਵਰਕਰਾਂ ਦੀ ਟੀਮ ਜਿਹੜੀ ਆ ਉਹ ਭਾਈ ਹਰਮਿੰਦਰ ਸਿੰਘ ਸੰਧੂ ਨੇ ਤਿਆਰ ਕੀਤੀ ਸੀ, ਜਿਹਦੇ ਵਿੱਚ ਕਈ ਨੌਜਵਾਨ ਸੀਗੇ ਫੈਡਰੇਸ਼ਨ ਦੇ, ਜਿਨ੍ਹਾਂ ਵਿੱਚ ਸਰਦਾਰ ਪਰਮਿੰਦਰ ਸਿੰਘ ਹਰਪਨ ਮੌਲਾ ਜਿਹੜੇ ਕਿ ਅੱਜ ਵੀ ਜਿਉਂਦੇ ਨੇ। ਉਹ ਜਿਸ ਵੇਲੇ ਸਾਰੀ ਡਿਊਟੀ ਲਾ ਕੇ ਜਿਹੜਾ ਕਿ ਉਹਨਾਂ ਨੂੰ ਭੇਜਿਆ ਗਿਆ, ਤੇ ਜੇ ਉਸ ਵੇਲੇ ਦਰਬਾਰ ਸਾਹਿਬ ਤੇ ਹਮਲੇ ਤੋਂ ਪਹਿਲਾਂ ਉਹ ਪਲੈਨਿੰਗ ਜਿਹੜੀ ਆ ਸਫਲ ਹੋ ਜਾਂਦੀ, ਹਾਈਜੈਕਿੰਗ ਹੋ ਜਾਂਦੀ, ਤੇ ਉਹਦੇ ਵਿੱਚ ਜਿਹੜੀਆਂ ਮੰਗਾਂ ਜਿਹੜੀਆਂ ਉਹ ਪੇਸ਼ ਕੀਤੀਆਂ ਜਾਣੀਆਂ ਸੀ, ਉਹਦੇ ਨਾਲ ਹੋ ਸਕਦਾ ਕਿ ਇੱਕ ਵਾਰੀ ਇਤਿਹਾਸ ਦਾ ਰੁਖ ਜਿਹੜਾ ਵਾ ਉਹ ਬਦਲ ਜਾਂਦਾ। ਦਰਬਾਰ ਸਾਹਿਬ ਦੀ ਘੇਰਾਬੰਦੀ ਚੁੱਕਣ ਲਈ ਸਰਕਾਰ ਨੂੰ ਮਜਬੂਰ ਕੀਤਾ ਜਾ ਸਕਦਾ ਸੀਗਾ। ਹੋਰ ਕਈ ਕੁਝ ਜਿਹੜਾ, ਕਿਉਂਕਿ ਉਸ ਵੇਲੇ ਸਰਕਾਰ ਦੀ ਜਿਹੜੀ ਪਾਲਿਸੀ ਸੀਗੀ ਉਹ ਇਹ ਸੀਗੀ ਕਿ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਨਾ, ਪਰ ਇਹਦੀ ਘਣਸੋ ਬਾਹਰ ਉਦੋਂ ਤੱਕ ਨਹੀਂ ਨਿਕਲਣ ਦੇਣੀ ਜਦੋਂ ਤੱਕ ਹਮਲਾ ਹੋ ਨਹੀਂ ਜਾਂਦਾ। ਇਹਦੇ ਲਈ ਪੰਜਾਬ ਨੂੰ ਸਾਰੀ ਦੁਨੀਆ ਦੇ ਨਾਲੋਂ ਕੱਟ ਦਿੱਤਾ ਗਿਆ ਸੀਗਾ। ਪੱਤਰਕਾਰ ਜਿਹੜੇ ਆ ਉਹ ਜ਼ਿਆਦਾਤਰ ਜਿਹੜੇ ਆ ਕਿ ਉਹਨਾਂ ਨੇ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਸੀਗਾ। ਤੇ ਹੋਇਆ ਇਹ ਕਿ ਜਿਸ ਵੇਲੇ ਉਹ ਟੀਮ ਬਾਹਰ ਨਿਕਲੀ ਜਿਨ੍ਹਾਂ ਨੇ ਹਾਈਜੈਕਿੰਗ ਕਰਨੀ ਸੀ, ਤੇ ਉਹਨਾਂ ਦੇ ਬਾਹਰ ਨਿਕਲਦਿਆਂ ਜਿਹੜਾ ਕਿ ਪੰਜਾਬ ਦੇ ਵਿੱਚ ਕਰਫਿਊ ਲਾਗੂ ਕਰ ਦਿੱਤਾ ਗਿਆ। ਤੇ ਉਹ ਕਿਉਂਕਿ ਪਹਿਲਾਂ ਜੰਮੂ ਦੇ ਵਿੱਚ ਇਹਦੇ ਵਿੱਚੋਂ ਵੀਰ ਪਰਮਿੰਦਰ ਸਿੰਘ ਹਰਪਨ ਵਾਲਾ ਵਰਗੇ ਜਿਹੜੇ ਸਿੰਘ ਗਏ ਸੀਗੇ, ਉਹ ਫਿਰ ਪੰਜਾਬ ਆ ਨਹੀਂ ਸਕੇ ਤੇ ਉਹਨਾਂ ਨੇ ਜਿਹੜੀ ਉਹਨਾਂ ਨੂੰ ਖਬਰ ਵੀ ਜਿਹੜੀ ਆ ਕਿ ਕੀ ਕੁਝ ਹੋ ਰਿਹਾ ਉਹ ਨਹੀਂ ਜਾਣ ਦਿੱਤੀ ਗਈ, ਕਿਉਂਕਿ ਸਾਨੂੰ ਪਤਾ, ਸਾਨੂੰ ਦੂਜੇ ਸ਼ਹਿਰ ਦੇ ਵਿੱਚ ਨਹੀਂ ਸੀ ਪਤਾ ਲੱਗਣ ਦਿੱਤਾ ਗਿਆ ਕਿ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋ ਗਿਆ। ਇਹ ਵੀ ਸਾਨੂੰ ਜਦੋਂ ਬਾਅਦ ਦੇ ਵਿੱਚ ਖਬਰਾਂ ਜਿਹੜੀਆਂ ਜਦੋਂ ਆਈਆਂ ਕਿ ਸੰਤ ਭਿੰਡਰਾਂ ਵਾਲਿਆਂ ਤੇ ਦੂਜੇ ਜਿਹੜੇ ਕਈ ਖਾਸ ਸ਼ਖਸੀਅਤਾਂ ਨੇ ਉਹਨਾਂ ਦੀਆਂ ਮ੍ਰਿਤਕ ਦੇਹਾਂ ਜਿਹੜੀਆਂ ਉਹ ਮਿਲ ਗਈਆਂ ਨੇ, ਉਸ ਤੋਂ ਬਾਅਦ ਜਿਹੜਾ ਕਿ ਇਸ ਹਮਲੇ ਦੇ ਬਾਰੇ ਪਤਾ ਲੱਗਾ। ਇਹ ਉਦੋਂ ਤੱਕ ਜਿਹੜਾ ਕਿ ਪੰਜਾਬ ਨਾਲੋਂ ਇੱਥੋਂ ਦੇ ਪੱਤਰਕਾਰੀ ਸਰਕਲ ਨਾਲੋਂ ਜਿਹੜਾ ਕਿ ਉਹਨਾਂ ਦਾ ਸੰਪਰਕ ਟੁੱਟ ਗਿਆ ਸੀ। ਜਦੋਂ ਉਹਨਾਂ ਨੂੰ ਫਿਰ ਪਤਾ ਲੱਗਾ, ਉਸ ਤੋਂ ਬਾਅਦ ਉਹ ਹਾਈਜੈਕਿੰਗ ਹੋਈ, ਪਰ ਉਹ ਦਰਬਾਰ ਸਾਹਿਬ ਤੇ ਹਮਲੇ ਤੋਂ ਬਾਅਦ ਹੋਈ। ਤੇ ਉਹਦੇ ਵਿੱਚ ਜਿਹੜੀ ਏ ਜਦੋਂ ਉਹ ਹਾਈਜੈਕਿੰਗ ਉਹਨਾਂ ਨੇ ਕੀਤੀ, ਉਹਦੇ ਵਿੱਚ ਮੁੱਖ ਮੰਗ ਜਿਹੜੀ ਉਹਨਾਂ ਨੇ ਰੱਖੀ ਉਹ ਭਾਈ ਹਰਮਿੰਦਰ ਸਿੰਘ ਸੰਧੂ ਦੀ ਰਿਹਾਈ ਦੀ ਮੰਗ ਜਿਹੜੀ ਆ ਕਿ ਉਹਨਾਂ ਨੇ ਰੱਖ ਦਿੱਤੀ ਤੇ ਇਹ ਵੀ ਕਿਹਾ ਕਿ ਸਾਡੀ ਉਹਨਾਂ ਨਾਲ ਗੱਲ ਵੀ ਕਰਵਾਈ ਜਾਵੇ। ਉਸ ਸਮੇਂ ਦੀ ਹਕੂਮਤ ਜਿਹੜੀ ਸੀ ਉਹਨਾਂ ਦਾ ਧਿਆਨ ਜਿਹੜਾ ਉਹਨਾਂ ਦੀਆਂ ਏਜੰਸੀਆਂ ਦਾ ਉਹ ਭਾਈ ਹਰਮਿੰਦਰ ਸਿੰਘ ਸੰਧੂ ਦੇ ਵੱਲ ਹੋਇਆ। ਤੇ ਅਸਲ ਵਿੱਚ ਜੇ ਅਸੀਂ ਵੇਖੀਏ ਤੇ ਉਸ ਸਮੇਂ ਤੋਂ ਹੀ ਜਿਹੜਾ ਕਿ ਇਹ ਸ਼ੁਰੂ ਹੋ ਗਿਆ ਕਿ ਇਹ ਇੱਕ ਸ਼ਖਸੀਅਤ ਹੈ ਜਿਹਦੇ ਉੱਤੇ ਸਿੱਖ ਕੌਮ ਦੀ ਨੌਜਵਾਨੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ ਬਾਅਦ ਯਕੀਨ ਕਰ ਸਕਦੀ ਹੈ ਤੇ ਜਿਹੜਾ ਅਗਵਾਈ ਵੀ ਦੇ ਸਕਦਾ। ਤੇ ਉਸ ਤੋਂ ਬਾਅਦ ਉਹਨਾਂ ਨੂੰ ਉਸੇ ਤਰ੍ਹਾਂ ਬਦਨਾਮ ਕਰਨ ਦੀ, ਸਿੱਖਾਂ ਦੇ ਵਿੱਚ ਬਦਨਾਮ ਕਰਨ ਦੀ ਜਿਹੜੀ ਇੱਕ ਮੁਹਿੰਮ ਆ, ਜਿਵੇਂ ਅੰਗਰੇਜ਼ਾਂ ਨੇ ਮਹਾਰਾਣੀ ਜਿੰਦਾਂ ਨੂੰ ਬਦਨਾਮ ਕਰਨ ਦੀ ਜਿਹੜੀ ਆ ਕੋਝੀ ਮੁਹਿੰਮ ਜਿਹੜੀ ਆ ਚਲਾਈ ਸੀ, ਉਸੇ ਤਰੀਕੇ ਦੇ ਨਾਲ ਭਾਈ ਹਰਮਿੰਦਰ ਸਿੰਘ ਸੰਧੂ ਨੂੰ ਬਦਨਾਮ ਕਰਨ ਦੀ ਜਿਹੜੀ ਮੁਹਿੰਮ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਹਰਮਿੰਦਰ ਸਿੰਘ ਸੰਧੂ ਹੋਰਾਂ ਦੇ ਖਿਲਾਫ ਪ੍ਰਚਾਰੀਆਂ ਗਈਆਂ, ਇਹ ਉਸ ਤੋਂ ਬਾਅਦ ਸ਼ੁਰੂ ਹੋਈਆਂ। ਤੇ ਕਈ ਜਿਹੜੀਆਂ ਅਸੀਂ ਵੇਖਦੇ ਹਾਂ ਕਿ ਪਾਲਿਸੀਆਂ, ਸੰਘਰਸ਼ ਜਦੋਂ ਸ਼ੁਰੂ ਹੁੰਦਾ, ਵੀਰ ਪ੍ਰਭਜੋਤ ਸਿੰਘ ਹੋਰਾਂ ਨੇ ਕਿਹਾ ਕਿ ਜਦੋਂ ਸੰਘਰਸ਼ ਚੱਲਦੇ ਆ ਵੀ ਉਸ ਸਮੇਂ ਜਿਹੜਾ ਕਈ ਹਾਲਾਤ ਇਦਾਂ ਦੇ ਹੁੰਦੇ ਆ ਕਿ ਨਹੀਂ ਜਿਹੜਾ ਕੁਝ ਪਤਾ ਲੱਗਦਾ। ਅਸੀਂ ਇਹ ਚੀਜ਼ ਦੇ ਨਾਲ ਸਹਿਮਤ ਤਕਰੀਬਨ ਕੋਈ ਵੀ ਜਿਹੜਾ ਵਿਦਵਾਨ, ਲੇਖਕ, ਚਿੰਤਕ ਜਿਹੜਾ ਉਹ ਇਹਦੇ ਨਾਲ ਸਹਿਮਤ ਹੋਊਗਾ, ਕਿਉਂਕਿ ਦੁਨੀਆ ਦੇ ਵਿੱਚ ਜਿੰਨੀਆਂ ਵੀ ਕੌਮਾਂ ਨੇ ਆਪਣੀ ਆਜ਼ਾਦੀ ਲਈ ਸੰਘਰਸ਼ ਲੜਿਆ, ਹਥਿਆਰਬੰਦ ਸੰਘਰਸ਼ ਖਾਸ ਤੌਰ ਤੇ, ਉਹਨਾਂ ਦੇ ਵਿੱਚ ਗਲਤੀਆਂ ਹੋਈਆਂ ਹੁੰਦੀਆਂ। ਪਰ ਵੱਡੀ ਗੱਲ ਇਹ ਹੁੰਦੀ ਹੈ ਕਿ ਜਦੋਂ ਸਾਰਾ ਕੁਝ ਹੋ ਚੁੱਕਾ, ਅਸੀਂ ਗਲਤੀਆਂ ਦੀ ਪੜਚੋਲ ਕਰਦੇ ਹਾਂ ਤੇ ਹੋਈਆਂ ਗਲਤੀਆਂ ਨੂੰ ਵੱਡਾ ਦਿਲ ਕਰਕੇ ਮੰਨਿਆ ਜਾਣਾ ਚਾਹੀਦਾ। ਗਲਤੀਆਂ ਜਿਹੜੀਆਂ ਹੁੰਦੀਆਂ, ਜੇ ਉਹਨਾਂ ਨੂੰ ਜਾਣਦੇ ਹੋਏ, ਬੁੱਝਦੇ ਹੋਏ, ਅੰਦਰ ਖਾਤੇ ਇਹ ਮੰਨਦੇ ਹੋਏ, ਕਿਉਂਕਿ ਇਹਨਾਂ ਨੇ ਇਸ਼ਾਰਾ ਦਿੱਤਾ ਵੀਰ ਪ੍ਰਭਜੋਤ ਸਿੰਘ ਹੋਰਾਂ ਨੇ, ਕਿਉਂਕਿ ਇਹ ਗੱਲਾਂ ਮੈਂ ਲਿਖੀਆਂ ਵੀ ਆ, ਕਿਉਂਕਿ ਮੇਰੇ ਤੱਕ ਵੀ ਆਈਆਂ ਕਿ ਅੰਦਰ ਬਹਿ ਕੇ ਉਹ ਕਹਿੰਦੇ ਵੀ ਅਸੀਂ ਮੰਨ ਲੈਂਦੇ ਹਾਂ ਕਿ ਇਹ ਬਹੁਤ ਵੱਡੀ ਗਲਤੀ ਹੋਈ ਆ, ਪਰ ਪਬਲਿਕਲੀ ਅਸੀਂ ਨਹੀਂ ਮੰਨਣਾ, ਕਿਉਂਕਿ ਇਹਦੇ ਨਾਲ ਜਿਹੜਾ ਕਿ ਸਾਡੇ ਅਕਸ ਨੂੰ ਢਾਹ ਲੱਗਦੀ ਹੈ। ਤੇ ਗੱਲ ਤੇ ਇਹ ਹੈ ਕਿ ਸਾਡੇ ਗੁਰੂ ਸਾਹਿਬ ਨੇ ਕਿਹਾ ਕਿ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਅਸੀਂ ਅਕਾਲ ਪੁਰਖ ਦੀ ਬਰਾਬਰੀ ਨਹੀਂ ਕਰ ਸਕਦੇ, ਅਸੀਂ ਮਨੁੱਖ ਹਾਂ ਤੇ ਗਲਤੀਆਂ ਮਨੁੱਖ ਤੋਂ ਹੁੰਦੀਆਂ ਤੇ ਉਹ ਗਲਤੀਆਂ ਮੰਨ ਵੀ ਲਈਆਂ ਜਾਣੀਆਂ ਚਾਹੀਦੀਆਂ। ਪਰ ਜੇ ਗਲਤੀ ਨੂੰ ਮੰਨ ਲੈਣ ਤੋਂ ਬਾਅਦ, ਖਾਸ ਤੌਰ ਤੇ ਅੰਦਰ ਖਾਤੇ ਮੰਨ ਲੈਣ ਤੋਂ ਬਾਅਦ ਉਹਨੂੰ ਅਸੀਂ ਕਹਿੰਦੇ ਹਾਂ ਕਿ ਅਸੀਂ ਪਬਲਿਕਲੀ ਨਹੀਂ ਮੰਨਣਾ, ਤੇ ਫਿਰ ਉਹ ਗਲਤੀਆਂ ਗੁਨਾਹ ਬਣ ਜਾਂਦੀਆਂ। ਕਿਉਂਕਿ ਜੇ ਗਲਤੀਆਂ ਤੋਂ ਸਬਕ ਨਾ ਸਿੱਖਿਆ ਜਾਵੇ ਤੇ ਭਵਿੱਖ ਦੇ ਵਿੱਚ ਉਹ ਗਲਤੀਆਂ ਫੇਰ ਦੁਹਰਾਈਆਂ ਜਾਣਗੀਆਂ। ਇਸ ਲਈ ਬਹੁਤ ਜ਼ਰੂਰੀ ਹੈ ਕਿ ਜਿਹੜੀਆਂ ਗਲਤੀਆਂ ਸਾਡੇ ਇਸ ਸੰਘਰਸ਼ ਦੇ ਵਿੱਚ ਹੋਈਆਂ, ਉਹਨਾਂ ਦੀ ਪੜਚੋਲ ਕੀਤੀ ਜਾਵੇ, ਉਹਨਾਂ ਨੂੰ ਮੰਨਿਆ ਜਾਵੇ। ਇਹ ਕਿਤਾਬ ਜਿਹੜੀ ਹੈ, ਇਹਦੇ ਵਿੱਚ ਭਾਈ ਹਰਮਿੰਦਰ ਸਿੰਘ ਸੰਧੂ ਦਾ ਕਤਲ ਜਿਹੜਾ ਕਿ ਇੱਕ ਬਹੁਤ ਵੱਡਾ ਸਾਡੀ ਕੌਮ ਦੇ ਲਈ ਇੱਕ ਬੜਾ ਵੱਡਾ ਜਿਹੜਾ ਸੱਟ ਜਿਹੜੀ ਸਾਡੀ ਕੌਮ ਦੇ ਉੱਤੇ ਅਸੀਂ ਉਹ ਮੰਨਦੇ ਹਾਂ। ਤੇ ਸਿਰਫ ਇਹੀ ਨਹੀਂ, ਇਸ ਕਿਤਾਬ ਦੇ ਵਿੱਚ ਜਿਹੜਾ ਕਿ ਉਸ ਦੌਰ ਦੇ ਵਿੱਚ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਗਲਤੀਆਂ, ਜਿਵੇਂ ਕਿ ਅਸੀਂ ਉਸੇ ਹੀ ਧਿਰ ਵੱਲੋਂ ਜਿਹੜਾ ਕਿ 13 ਨੁਕਾਤੀ ਪ੍ਰੋਗਰਾਮ ਜਾਰੀ ਕਰਕੇ ਸਿੱਖਾਂ ਦੇ ਖਾਣ ਪਾਣ, ਰਹਿਣ ਸਹਿਣ ਦੇ ਉੱਤੇ ਜਿਹੜਾ ਕਿ ਆਪਣਾ ਕੋਡ ਆਫ ਕੰਡਕਟ ਲਾਗੂ ਕਰਨਾ, ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜਾ ਆਮ ਲੋਕਾਂ ਨੂੰ ਸਿੱਖ ਸੰਘਰਸ਼ ਤੋਂ ਦੂਰ ਕੀਤਾ। ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਕਿ ਉਹਦੇ ਵਿੱਚ ਇਸ ਕਿਤਾਬ ਦੇ ਵਿੱਚ ਜ਼ਿਕਰ ਕੀਤਾ ਗਿਆ, ਕਿਉਂਕਿ ਇਹ ਆਮ ਅਸੀਂ ਵੀ ਵੇਖਿਆ ਕਿ ਜਦੋਂ ਅਸੀਂ ਅਖਬਾਰਾਂ ਦੇ ਵਿੱਚ ਪੜ੍ਹਦੇ ਸੀਗੇ, ਭਾਰਤੀ ਸਟੇਟ ਵੱਲੋਂ ਕੋਈ ਵੀ ਬੁਲਾਰਾ ਜਿਹੜਾ ਜਦੋਂ ਖਾੜਕੂ ਲਹਿਰ ਦੇ ਖਿਲਾਫ ਕੋਈ ਬਿਆਨ ਜਾਰੀ ਕਰਦਾ ਸੀਗਾ ਤੇ ਉਹਨਾਂ ਦੇ ਵਿੱਚ ਇੱਕ ਗੱਲ ਕੀਤੀ ਜਾਂਦੀ ਸੀ ਕਿ ਅਸੀਂ ਖਾੜਕੂ ਲਹਿਰ ਜਿਹੜੀ ਆ ਇਸ ਨੂੰ ਅਲੱਗ ਥਲੱਗ ਕਰ ਦੇਣਾ। ਇਹ ਜਿਹੜਾ ਅਲੱਗ ਥਲੱਗ ਕਰਨ ਦਾ ਜਿਹੜਾ ਇੱਕ ਪੈਂਤੜਾ ਕਿ ਲੋਕਾਂ ਦੇ ਵਿੱਚੋਂ ਇਹਨੂੰ ਤੋੜ ਦਿਓ, ਵੀ ਇਹੋ ਜਿਹੇ ਕੰਮ ਕਰੋ ਕਿ ਲੋਕ ਜਿਹੜੇ ਆ ਉਹ ਇਸ ਲਹਿਰ ਦੇ ਨਾਲੋਂ ਟੁੱਟ ਜਾਣ। ਇਹ ਕੰਮ ਉਹਨਾਂ ਨੇ ਹੋਰ ਵੀ ਕਈ ਤਰੀਕਿਆਂ ਦੇ ਨਾਲ ਕੀਤੇ। ਆਪਣੇ ਜਿਹੜੇ ਬੰਦੇ ਜੁਝਾਰੂ ਸਿੰਘਾਂ ਦੇ ਭੇਸ ਦੇ ਵਿੱਚ ਇਹਨਾਂ ਦੇ ਅੰਦਰ ਫਿੱਟ ਵੀ ਕੀਤੇ, ਤੇ ਜੇ ਫਿੱਟ ਨਹੀਂ ਕੀਤੇ ਤੇ ਇਹਨਾਂ ਦੇ ਭੇਸ ਦੇ ਵਿੱਚ ਪਿੰਡਾਂ ਦੇ ਵਿੱਚ ਭੇਜੇ ਵੀ, ਜਿੱਥੇ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਨੇ ਗਲਤ ਹਰਕਤਾਂ ਵੀ ਕੀਤੀਆਂ। ਪਰ ਬਹੁਤ ਥਾਵਾਂ ਦੇ ਉੱਤੇ ਜਿਹੜਾ ਕਿ ਆਮ ਲੋਕ ਜਿਹੜੇ ਆ ਉਹ ਸਮਝ ਜਾਂਦੇ ਸੀਗੇ। ਪਰ ਕਈ ਥਾਵਾਂ ਦੇ ਉੱਤੇ ਜਿਹੜਾ ਕਿ ਜਿੱਥੇ ਸਾਡੀਆਂ ਧਿਰਾਂ ਦੇ ਵੱਲੋਂ ਗਲਤੀਆਂ ਹੋਈਆਂ, ਜਿਨ੍ਹਾਂ ਨੇ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ, ਤੇ ਵੱਡੀ ਪੱਧਰ ਦੇ ਉੱਤੇ ਲਹਿਰ ਦੀ ਨਾਲੋਂ ਜਿਹੜੀ ਹੈ ਕਿ ਲੋਕਾਂ ਦੀ ਹਮਾਇਤ ਟੁੱਟੀ, ਉਹਨਾਂ ਗਲਤੀਆਂ ਨੂੰ, ਉਹਨਾਂ ਦੀ ਪੜਚੋਲ ਵੀ ਕੀਤੀ ਜਾਣੀ ਚਾਹੀਦੀ ਤੇ ਉਹਨਾਂ ਨੂੰ ਮੰਨਿਆ ਵੀ ਜਾਣਾ ਚਾਹੀਦਾ ਤੇ ਉਹਨਾਂ ਦੀ ਆਪਣੀ ਕੌਮ ਤੋਂ, ਲੋਕਾਂ ਤੋਂ ਮਾਫੀ ਵੀ ਮੰਗੀ ਜਾਣੀ ਚਾਹੀਦੀ ਹੈ। ਤੇ ਇਹੀ ਜਿਹੜਾ ਇੱਕ ਇਹ ਸਾਡਾ ਮਕਸਦ ਆ ਕਿ ਇਹ ਅਸੀਂ ਇਹਨਾਂ ਨੂੰ ਖੁਦ ਵੀ ਪੇਸ਼ਕਸ਼ ਕੀਤੀ ਹੈ ਕਿ ਜਿਹੜੀ ਲਹਿਰ ਦਾ ਜਿਹੜਾ ਸੱਚ ਆ, ਇਹ ਇਸ ਤਰੀਕੇ ਦੇ ਨਾਲ ਹੀ ਸਾਹਮਣੇ ਆਉਣਾ, ਕਿਉਂਕਿ ਉਹ ਆਪਣਾ ਪੱਖ ਆਮ ਤੌਰ ਤੇ ਕਿਹਾ ਜਾਂਦਾ ਸੀਗਾ, ਬੜੇ ਚਿਰ ਤੋਂ ਕਿਹਾ ਜਾਂਦਾ ਸੀਗਾ ਕਿ ਅਸੀਂ ਜਦੋਂ ਤੋਂ ਭਾਈ ਹਰਮਿੰਦਰ ਸਿੰਘ ਸੰਧੂ ਦਾ ਕਤਲ ਕੀਤਾ ਉਹਨਾਂ ਨੇ, ਤੇ ਉਸ ਤੋਂ ਬਾਅਦ ਹੀ ਜਿਹੜਾ ਕਿ ਜਦੋਂ ਇਹਦੇ ਤੇ ਦੂਜੀਆਂ ਜੁਝਾਰੂ ਜਥੇਬੰਦੀਆਂ ਜਿਹੜੀਆਂ ਉਹਨਾਂ ਨੇ ਵਿਰੋਧ ਕੀਤਾ ਤੇ ਇਹ ਕਿਹਾ ਜਾਣ ਲੱਗ ਪਿਆ ਕਿ ਅਸੀਂ ਜਿਹੜੇ ਸਬੂਤ ਨੇ ਉਹਦੇ ਗੱਦਾਰ ਹੋਣ ਦੇ ਉਹ ਜਲਦੀ ਪੇਸ਼ ਕਰਾਂਗੇ। ਤੇ ਅੱਜ ਅਸੀਂ ਦੇਖੋ ਤਕਰੀਬਨ 35 ਸਾਲ ਜਿਹੜੇ ਆ ਹੋ ਗਏ, ਅਜੇ ਤੱਕ ਉਹ ਸਬੂਤ ਉਹ ਕੌਮ ਉਡੀਕ ਰਹੀ ਹੈ, ਕੌਮ ਦੀ ਕਚਹਿਰੀ ਦੇ ਵਿੱਚ ਉਹ ਸਬੂਤ ਅਜੇ ਤੱਕ ਪੇਸ਼ ਨਹੀਂ ਕੀਤੇ ਗਏ। ਤੇ ਜਿਹੜੀ ਗੱਲ ਇਹ ਕੀਤੀ ਹੈ, ਇੱਕ ਵੀਰ ਨੇ ਸਵਾਲ ਵੀ ਪੁੱਛਿਆ ਸੀਗਾ ਕਿ ਕੀ ਹਰਮਿੰਦਰ ਸਿੰਘ ਸੰਧੂ ਇਸ ਸਿਆਸਤ ਦੇ ਵਿੱਚ, ਭਾਰਤੀ ਚੋਣ ਪ੍ਰਣਾਲੀ ਜਾਂ ਸਿਆਸਤ ਦੇ ਵਿੱਚ ਜਿਹੜਾ ਕਿ ਉਹ ਆਉਣਾ ਚਾਹੁੰਦਾ ਸੀਗਾ। ਗੱਲ ਇਹ ਹੈ ਕਿ ਜਦੋਂ ਕੋਈ ਕੌਮ ਆਪਣੀ ਮੁਕੰਮਲ ਆਜ਼ਾਦੀ ਲਈ ਸੰਘਰਸ਼ ਲੜਦੀ ਹੈ ਤੇ ਉਹਦੇ ਲਈ ਅਸੀਂ ਪੜਾਅ ਦਰ ਪੜਾਅ ਜਿਹੜੀਆਂ ਕਿ ਪ੍ਰਾਪਤੀਆਂ ਜਿਹੜੀਆਂ ਉਹ ਕਰ ਸਕਦੇ ਹਾਂ। ਅਸੀਂ ਮੁਗਲਾਂ ਦੇ ਰਾਜ ਵੇਲੇ ਵੀ ਵੇਖਿਆ, ਹਾਲਾਂਕਿ ਸਿੱਖਾਂ ਦੇ ਵਿੱਚ ਜਿਵੇਂ ਭਾਈ ਰਤਨ ਸਿੰਘ ਭੰਗੂ ਹੋਰਾਂ ਨੇ ਲਿਖਿਆ ਕਿ ਸਾਡੇ ਗੁਰੂ ਪਾਤਸ਼ਾਹ ਨੇ ਸਾਨੂੰ ਪਾਤਸ਼ਾਹੀ ਦਿੱਤੀ ਹੈ ਤੇ ਅਸੀਂ ਸੂਬੇਦਾਰੀ ਨਹੀਂ ਲੈਣੀ। ਉਦੋਂ ਇੱਕ ਸਮਾਂ ਅਜਿਹਾ ਆਇਆ ਜਦੋਂ ਹਕੂਮਤ ਨੇ ਸੋਚਿਆ ਕਿ ਇਹਨਾਂ ਨੂੰ ਨਵਾਬੀ ਦੇ ਦਿੱਤੀ ਜਾਵੇ ਤੇ ਉਹ ਨਵਾਬੀ ਜਿਹੜੀ ਆ ਉਹ ਨਵਾਬੀ ਦੇ ਵਿੱਚ ਉਲਝ ਜਾਣਗੇ ਤੇ ਆਪੋ ਵਿੱਚ ਲੜਨਾ ਸ਼ੁਰੂ ਕਰ ਦੇਣਗੇ ਤੇ ਅਸੀਂ ਜਿਹੜਾ ਇਹਨਾਂ ਦੇ ਉੱਤੇ ਰਾਜ ਕਰਾਂਗੇ। ਉਹਨਾਂ ਨੇ ਕਿਹਾ ਕਿ ਸਾਡੇ ਅਧੀਨ ਰਹਿ ਕੇ ਤੁਸੀਂ ਨਵਾਬੀ ਕਬੂਲ ਕਰ ਲਓ। ਉਸ ਵੇਲੇ ਇਹ ਪੇਸ਼ਕਸ਼ ਸਰਦਾਰ ਸੁਬੇਗ ਸਿੰਘ, ਜਿਹੜੇ ਕਿ ਮੁਗਲ ਹਕੂਮਤ ਦੇ ਵਿੱਚ ਅਹਿਲਕਾਰ ਸੀਗੇ, ਉਹਨਾਂ ਦੇ ਰਾਹੀਂ ਇਹ ਜਿਹੜੀ ਪੇਸ਼ਕਸ਼ ਸਿੱਖਾਂ ਤੱਕ ਭੇਜੀ ਗਈ। ਤੇ ਪਹਿਲਾਂ ਤੇ ਸਿੱਖਾਂ ਨੇ ਕਿਹਾ ਕਿ ਅਸੀਂ ਜਿਹੜੀ ਆ ਉਹ ਨਵਾਬੀ ਨਹੀਂ ਲੈਣੀ, ਵੀ ਸਾਨੂੰ ਗੁਰੂ ਸਾਹਿਬ ਨੇ ਪਾਤਸ਼ਾਹੀ ਦਾ ਜਿਹੜਾ ਦਾਅਵਾ ਦਿੱਤਾ। ਪਰ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਤੁਸੀਂ, ਜੇ ਤੁਹਾਨੂੰ ਦੇ ਰਹੀ ਹੈ, ਤੁਸੀਂ ਮੰਗੀ ਤੇ ਨਹੀਂ ਆ, ਜੇ ਤੁਹਾਡੇ ਕੋਲੇ ਨਵਾਬੀ ਆਉਂਦੀ ਹੈ ਤੇ ਤੁਸੀਂ ਇਹਦੀ ਤਾਕਤ, ਜਿੰਨੀ ਵੀ ਤਾਕਤ ਆ, ਇਹਨੂੰ ਆਪਣੇ ਮਕਸਦ ਲਈ ਵਰਤੋ। ਤੇ ਉਹ ਗੱਲ ਜਿਹੜੀ ਆ ਕਿ ਕੌਮ ਦੇ ਆਗੂਆਂ ਨੇ ਵਿਚਾਰ ਕੇ ਮੰਨੀ। ਉਸ ਵੇਲੇ ਉਹ ਨਵਾਬੀ, ਮੁਗਲ ਹਕੂਮਤ ਵੱਲੋਂ ਆਈ ਨਵਾਬੀ ਜਿਹੜੀ ਆ, ਉਹ ਪੰਥ ਨੇ ਪ੍ਰਵਾਨ ਕੀਤੀ ਤੇ ਕਪੂਰ ਸਿੰਘ ਨਾਂ ਦੇ ਆਪਣੇ ਇੱਕ ਸੇਵਕ ਨੂੰ ਉਹ ਨਵਾਬੀ ਦਿੱਤੀ ਗਈ, ਜਿਨ੍ਹਾਂ ਨੂੰ ਅਸੀਂ ਇਤਿਹਾਸ ਵਿੱਚ ਨਵਾਬ ਕਪੂਰ ਸਿੰਘ ਕਹਿ ਕੇ ਯਾਦ ਕਰਦੇ ਹਾਂ। ਤੇ ਇਤਿਹਾਸ ਜੇ ਅਸੀਂ ਪੜ੍ਹੀਏ ਤੇ ਪਤਾ ਲੱਗਦਾ ਕਿ ਉਹ ਨਵਾਬੀ ਲੈ ਕੇ ਸਿੱਖਾਂ ਨੇ ਉਸ ਤਾਕਤ ਨੂੰ, ਭਾਵੇਂ ਉਹ ਬਹੁਤ ਥੋੜ੍ਹੀ ਤਾਕਤ ਸੀ, ਆਪਣੇ ਸੰਘਰਸ਼ ਲਈ, ਆਪਣੀ ਤਾਕਤ ਨੂੰ ਵਧਾਉਣ ਦੇ ਲਈ ਵਰਤਿਆ ਤੇ ਸਿੱਖਾਂ ਦੀ ਗਿਣਤੀ ਜਿਹੜੀ ਕਿ ਬਹੁਤ ਥੋੜ੍ਹੀ ਰਹਿ ਗਈ ਸੀਗੀ, ਤੇ ਉਸ ਨਵਾਬੀ ਦੀ ਬਦੌਲਤ ਉਹਨਾਂ ਨੇ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਸ਼ੁਰੂ ਕੀਤਾ, ਨਵੀਂ ਭਰਤੀ ਸ਼ੁਰੂ ਕੀਤੀ ਤੇ ਜਿਹੜੀ ਨਵੀਂ ਇੱਕ ਫੌਜ ਜਿਹੜੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਖਾਲਸੇ ਦੀ ਉਹ ਤਿਆਰ ਹੋ ਗਈ। ਇਹ ਸਾਰਾ ਕੁਝ ਜਦੋਂ ਉਹਨਾਂ ਨੇ ਮੁਗਲਾਂ ਨੇ ਵੇਖਿਆ ਵੀ ਅਸੀਂ ਜੋ ਸੋਚਦੇ ਸੀਗੇ ਵੀ ਇਹ ਗੱਲ ਉਸ ਤੋਂ ਉਲਟੀ ਹੋ ਗਈ ਹੈ, ਉਲਟਾ ਇਸ ਨਵਾਬੀ ਦੇ ਰਾਹੀਂ ਇਹਨਾਂ ਨੇ ਆਪਣੀ ਫੌਜੀ ਤਾਕਤ ਜਿਹੜੀ ਆ ਉਹ ਵਧਾਉਣੀ ਸ਼ੁਰੂ ਕਰ ਦਿੱਤੀ ਹੈ। ਫਿਰ ਉਹਨਾਂ ਨੇ ਹਮਲਾ ਕਰਕੇ ਜਿਹੜੀ ਆ ਉਹ ਜਗੀਰ ਸੀਗੀ ਜਿਹੜੀ ਦਿੱਤੀ ਉਹਦੇ ਤੇ ਕਬਜ਼ਾ ਕਰ ਲਿਆ। ਤੇ ਉਸ ਤੋਂ ਬਾਅਦ ਨਵਾਬ ਕਪੂਰ ਸਿੰਘ ਨੇ ਸਿੱਖਾਂ ਨੂੰ ਕਿਹਾ ਕਿ ਕੋਈ ਪਰਵਾਹ ਨਹੀਂ, ਇਹ ਜਗੀਰ ਜਿਹੜੀ ਹੈ ਇਹ ਉਹਨਾਂ ਨੇ ਕਬਜ਼ਾ ਕਰ ਲਿਆ, ਕੋਈ ਗੱਲ ਨਹੀਂ, ਹੁਣ ਸਾਰਾ ਪੰਜਾਬ ਸਾਡੀ ਜਗੀਰ ਬਣੂਗਾ। ਤੇ ਉਹ ਸੰਘਰਸ਼ ਜਿਹੜਾ ਉਹ ਦੁਬਾਰਾ ਸ਼ੁਰੂ ਹੋਇਆ। ਇਹ ਜਿਹੜੇ ਆ ਕਈ ਚੀਜ਼ਾਂ ਜਿਹੜੀਆਂ ਨਿਗੂਣੀਆਂ ਤਾਕਤਾਂ ਵੀ ਹੋਣ, ਉਹਨਾਂ ਫਰੰਟਾਂ ਦੇ ਉੱਤੇ ਕਾਬਜ਼ ਹੋ ਕੇ ਅਸੀਂ ਆਪਣੇ ਕੌਮੀ ਮਕਸਦ ਲਈ ਜੇ ਉਹਨਾਂ ਨੂੰ ਵਰਤ ਸਕਦੇ ਹਾਂ ਤੇ ਉਹ ਵਰਤਿਆ ਜਾਣਾ ਚਾਹੀਦਾ। ਤੇ ਇਸ ਕਰਕੇ ਜਿਹੜਾ ਕਿ ਇਸ ਦੌਰ ਦੇ ਅੰਦਰ ਅਸੀਂ ਸਭ ਤੋਂ ਵੱਡੀ ਜਿਹੜੀ ਘਾਟ ਸਾਨੂੰ ਅੱਜ ਦਿਸ ਰਹੀ ਹੈ ਕਿ ਸਾਡਾ ਉਸ ਸਮੇਂ ਦੇ ਵਿੱਚ ਇੱਕ ਸਿਆਸੀ ਫਰੰਟ ਮਜ਼ਬੂਤ ਨਹੀਂ ਹੋ ਸਕਿਆ, ਤੇ ਉਹਦਾ ਕਾਰਨ ਹੀ ਇਹ ਸੀਗਾ ਕਿ ਜਿਨ੍ਹਾਂ ਵੀਰਾਂ ਦੇ ਹੱਥ ਵਿੱਚ ਬੰਦੂਕ ਸੀ ਉਹ ਕਹਿੰਦੇ ਸੀ ਸਾਰਾ ਕੁਝ ਬੰਦੂਕ ਦੇ ਨਾਲ ਹੀ ਅਸੀਂ ਹਾਸਲ ਕਰ ਲੈਣਾ ਤੇ ਅਸੀਂ ਜਿਹੜੀ ਕੋਈ ਸਿਆਸੀ ਧਿਰ ਜਿਹੜੀ ਆ ਉਹ ਖੜੀ ਨਹੀਂ ਹੋਣ ਦੇਣੀ। ਅਸਲ ਵਿੱਚ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਨਾਂ ਤੇ ਜਿਹੜੀ ਆ ਕਿ ਇੱਕ ਹਥਿਆਰਬੰਦ ਜਥੇਬੰਦੀ ਨੂੰ ਖੜੀ ਕਰਨਾ, ਉਹਦਾ ਮਕਸਦ ਹੀ ਇਹ ਸੀ ਕਿ ਇਹ ਸੁਨੇਹਾ ਦਿੱਤਾ ਜਾਵੇ ਕਿ ਜਿਹੜੀ ਹੁਣ ਸਮੁੱਚੀ ਕੌਮ ਜਿਹੜੀ ਆ ਕਿ ਉਹ ਹਥਿਆਰਬੰਦ ਸੰਘਰਸ਼ ਲੜੂਗੀ ਤੇ ਅਸੀਂ ਕੋਈ ਸਿਆਸੀ ਫਰੰਟ ਦੇ ਉੱਤੇ ਕੰਮ ਨਹੀਂ ਕਰਨਾ। ਤੇ ਉਸ ਸਮੇਂ ਤੇ ਜੇ ਸਿਆਸੀ ਫਰੰਟ ਨਹੀਂ ਉਸਾਰਿਆ ਗਿਆ ਤੇ ਉਹਦਾ ਖਮਿਆਜਾ ਅਸੀਂ ਅੱਜ ਵੇਖ ਰਹੇ ਹਾਂ। ਅੱਜ ਅੰਮ੍ਰਿਤਸਰ ਵਰਗੀ ਲੋਕ ਸਭਾ ਸੀਟ ਦੇ ਉੱਤੋਂ ਕਾਂਗਰਸ ਦੇ ਐਮਪੀ ਜਿਹੜੇ ਆ ਉਹ ਚੁਣੇ ਜਾਂਦੇ ਆ। ਉਹ ਇਸ ਕਰਕੇ ਚੁਣੇ ਜਾਂਦੇ ਆ ਕਿਉਂਕਿ ਅਸੀਂ ਆਪਣੀ ਪੰਥਕ ਸਿਆਸਤ ਦੇ ਪੈਰ ਪੰਜਾਬ ਦੇ ਵਿੱਚ ਲੱਗਣ ਹੀ ਨਹੀਂ ਦਿੱਤੇ। ਤੇ ਜਿਹੜੇ ਵੀਰ ਅਸੀਂ ਜਿਹੜੇ ਅੱਜ ਵੀ ਕਹਿੰਦੇ ਆ ਕਿ ਅਸੀਂ ਇਲੈਕਸ਼ਨ ਸਿਸਟਮ ਜਿਹੜਾ ਇਸ ਨੂੰ ਅਸੀਂ ਮੰਨਦੇ ਨਹੀਂ ਆ, ਮੈਂ ਕਹਿੰਦਾ ਇਹ ਸਭ ਤੋਂ ਵੱਡਾ ਝੂਠ ਆ। ਜਿਹੜੇ ਇਹ ਗੱਲ ਇਹ ਕਹਿ ਰਹੇ ਆ, ਅਸੀਂ ਉਹ ਅਖਬਾਰਾਂ ਵੀ ਕੱਢ ਕੇ ਸਾਹਮਣੇ ਰੱਖ ਸਕਦੇ ਹਾਂ। ਜਦੋਂ ਭਾਈ ਦਲਜੀਤ ਸਿੰਘ ਬਿੱਟੂ ਹੋਰਾਂ ਦੇ ਗਰੁੱਪ ਨੇ ਵੀ ਚੋਣਾਂ ਲੜੀਆਂ ਤੇ ਜਦੋਂ ਦਲ ਖਾਲਸਾ ਵਾਲੇ ਵੀਰਾਂ ਨੇ ਵੀ ਚੋਣਾਂ ਲੜੀਆਂ, ਤੇ ਇਹ ਗੱਲ ਜਿਹੜੀ ਆ ਬੇਸ਼ੱਕ ਇਹ ਆ ਕਿ ਇੱਕ ਦੋ ਵਾਰ ਜਿਹੜਾ ਚੋਣਾਂ ਲੜਨ ਤੋਂ ਬਾਅਦ ਉਹਨਾਂ ਨੇ ਆਪਣਾ ਪੈਂਤੜਾ ਬਦਲਿਆ, ਪਰ ਇਹ ਗੱਲ ਕਹਿਣਾ ਕਿ ਇਹ ਅਸੀਂ ਇਸ ਸਿਸਟਮ ਨੂੰ ਮੰਨਦੇ ਨਹੀਂ ਹੈ, ਉਹ ਇੱਕ ਬੜਾ ਵੱਡਾ ਝੂਠ ਆ। ਉਸ ਸਮੇਂ ਤੇ ਜਦੋਂ ਇੱਕ ਸਾਜ਼ਗਾਰ ਮਾਹੌਲ ਸੀ, ਉਦੋਂ ਪੰਥਕ ਸਿਆਸਤ, ਪੰਥਕ ਸਿਆਸੀ ਮੰਚ ਜਿਹੜਾ ਉਹ ਸਥਾਪਿਤ ਕੀਤਾ ਜਾਣਾ ਬਹੁਤ ਜ਼ਰੂਰੀ ਸੀ, ਉਹ ਨਹੀਂ ਕੀਤਾ ਜਾ ਸਕਿਆ, ਜਿਹਦਾ ਖਮਿਆਜਾ ਅੱਜ ਅਸੀਂ ਭੁਗਤ ਰਹੇ ਹਾਂ। ਤੇ ਮੇਰੇ ਖਿਆਲ ਨਾਲ ਹੁਣ ਜਿਹੜੀਆਂ ਕਿ ਉਸ ਸਮੇਂ ਤੇ ਕੀਤੀਆਂ ਗਲਤੀਆਂ ਉਹਨਾਂ ਦੀ ਨਿਸ਼ਾਨਦੇਹੀ ਕਰਕੇ ਉਹਨਾਂ ਨੂੰ ਮੰਨਿਆ ਜਾਣਾ ਚਾਹੀਦਾ ਤੇ ਉਹਨਾਂ ਦੇ ਉੱਤੇ ਅੜੇ ਨਹੀਂ ਰਹਿਣਾ ਚਾਹੀਦਾ। ਤੇ ਇਹ ਸਾਡੀ ਕੌਮ ਦੀ ਭਲਾਈ ਦੇ ਵਿੱਚ ਇਹੀ ਆ ਕਿ ਮੈਂ ਇਹਨਾਂ ਧਿਰਾਂ ਨੂੰ, ਸਾਰੇ ਵੀਰਾਂ ਨੂੰ ਬੇਨਤੀ ਕਰਾਂਗੇ, ਸਾਡਾ ਇਹ ਮਕਸਦ ਨਹੀਂ ਕਿਸੇ ਨੂੰ ਅਸੀਂ ਗੱਦਾਰ ਕਹੀਏ। ਅਸੀਂ ਤੇ ਗੱਦਾਰੀ ਦੇ ਲੇਬਲ ਜਿਹੜੇ ਆ ਦਿੱਤੇ ਹੋਏ ਆ, ਉਹ ਲਾਹੁਣਾ ਚਾਹੁੰਦੇ। ਅਸੀਂ ਕਿਸੇ ਤੇ ਗੱਦਾਰੀ ਦਾ ਲੇਬਲ ਲਾਉਣਾ ਨਹੀਂ ਚਾਹੁੰਦੇ, ਪਰ ਗੱਲ ਇਹ ਹੈ ਕਿ ਜਿਹੜੀਆਂ ਗਲਤੀਆਂ ਉਸ ਦੌਰ ਦੇ ਵਿੱਚ ਹੋਈਆਂ, ਉਹਨਾਂ ਦੀ ਪੜਚੋਲ ਕਰਕੇ ਉਹਨਾਂ ਨੂੰ ਮੰਨਿਆ ਜਾਵੇ। ਇੰਨੀਆਂ ਕੁ ਬੇਨਤੀਆਂ ਦੇ ਨਾਲ ਜਿਹੜਾ ਕਿ ਮੈਂ ਆਪਣੀ ਗੱਲ ਖਤਮ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।